ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਕੋਠਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਵਹਿੜਾਂ ਦਿਖਾਵਾਂਗੇ, ਬਿਲਕੁਲ ਤਾਜ਼ੀਆਂ ਸੂਈਆਂ ਤੇ ਚੰਗੇ ਤਗੜੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਜੱਗੂ ਹੋਣਾਂ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ, ਬਹੁਤ ਕਿਰਪਾ ਬਾਬਾ ਨਾਨਕ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ। ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਜੱਗੂ ਵੀਰ ਜੀ, ਪਿੰਡ ਕੋਠਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ।
ਮੋਬਾਈਲ ਨੰਬਰ ਹੈ 7529809004।
ਠੀਕ ਹੈ, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਜੀ ਵੀਰ ਜੀ।
ਆ ਦੱਸਿਓ ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਆ?
ਇਹ ਪਲੂਣ ਸੂਈ ਹੈ ਜੀ, ਦੋ ਦੰਦ ਆ ਜੀ ਮੂੰਹ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਤੇ 7 ਤੋਂ 8 ਦਿਨ ਦਾ ਸੂਆ ਜੀ।
ਅੱਛਾ ਜੀ।
20 ਤੋਂ ਪਲੱਸ ਇਹਦੇ ਕੋਲ ਤਿਆਰ ਹੈ ਜੀ ਆਹ ਵੇਲੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਤੁਸੀਂ ਚੈੱਕ ਕਰ ਸਕਦੇ।
25 26 ਕਿਲੋ ਪਵਾ ਜਾਏਗੀ ਵੱਛੀ ਪਹਿਲੇ।
ਠੀਕ ਹੈ, ਠੀਕ ਹੈ ਜੀ। ਕੱਦ ਵਜਨ ਬਹੁਤ ਹੀ ਜ਼ਿਆਦਾ ਚੰਗਾ ਵਾ ਤੇ ਚੈੱਕ ਕਰ ਸਕਦੇ ਤੁਸੀਂ ਬਾਕੀ ਲਾਗੇ ਤੋਂ। ਤੇ ਖੋਲੋ ਬਾਈ ਜੀ ਫਿਰ। ਲਓ ਬਾਈ, ਚੈੱਕ ਕਰ ਸਕਦੇ ਤੁਸੀਂ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਚੰਗੇ ਤਕੜੇ ਕੱਦ ਕਾਠ ਵਾਲੀ ਆ। ਤੇ ਇਸ ਟਾਈਮ ਜਿਹੜਾ ਹਾਜ਼ਰ ਆ ਬਿਲਕੁਲ 20 ਲੀਟਰ ਤੋਂ ਪਲੱਸ ਦੁੱਧ ਇਸ ਟਾਈਮ ਰੈਡੀ ਆ ਤੇ ਸੂਈ ਨੂੰ ਕੋਈ 7 ਤੋਂ 8 ਦਿਨ ਹੋ ਗਏ ਆ। ਤੇ ਬਾਕੀ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਹੁਤ ਹੀ ਬਾਕਮਾਲ ਲੱਗੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਕਿੰਨਾ ਕੁ ਚਵਾਈ ਜਾਊਗੀ ਦੁੱਧ ਵੀਰ ਜੀ ਫਿਰ?
ਨਾਰਮਲ ਸੇਵਾ ਤੇ 25 ਕਿਲੋ ਚ ਆ ਜਾਏਗੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 25 ਕਿਲੋ ਬਾਈ ਕਹਿੰਦਾ ਕਿ ਦੁੱਧ ਚਵਾਈ ਜਾਊਗੀ।
ਜੇ ਕੋਈ ਚੰਗਾ ਫਾਰਮਰ ਲੈ ਜਾਂਦਾ, ਕੋਈ ਫਾਰਮ ਫੂਰਮ ਵਾਲਾ, ਤੇ ਵੱਧ ਵੀ ਚਵਾ ਸਕਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਲਾਗੇ ਤੋਂ ਠੀਕ ਹੈ, ਠੀਕ ਹੈ ਜੀ।
ਸੇਵਾ ਸੰਭਾਲਦੀ ਹੈ ਵੀਰੇ ਉਹ ਦੁੱਧ ਦੀ।
ਤੇ ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ ਦਾ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਸ਼ਾਨਦਾਰ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਮੁੱਲ ਬਾਈ ਜੀ ਇਹਨਾਂ ਦਾ ਫਿਰ?
ਫੋਨ ਤੇ ਕਰਾਂਗੇ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਵੀਰ ਜੀ, ਮੁੱਲ ਜਿਹੜਾ ਬਾਈ ਕਹਿੰਦਾ ਕਿ ਫੋਨ ਤੇ ਕਰਾਂਗੇ। ਤੇ ਆਜੋ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ ਫਿਰ।
ਇਹ ਦੂਜੇ ਸੂਏ ਸੂਈ ਹੈ ਜੀ ਵੀਰ ਜੀ ਜਰਸੀ, ਇਹਨੂੰ ਵੀ 7-8 ਦਿਨ ਹੋ ਗਏ ਜੀ ਸੂਈ ਨੂੰ।
ਅੱਛਾ ਜੀ।
27 28 ਕਿਲੋ ਇਹਦੇ ਕੋਲੋਂ ਤਿਆਰ ਆ।
ਠੀਕ ਹੈ, ਠੀਕ ਹੈ ਜੀ।
35 36 ਕਿਲੋ ਨਾਰਮਲ ਜੀ ਸੇਵਾ ਤੇ ਦੇ ਜਾਏਗੀ, ਜੇ ਕੋਈ ਚੰਗੀ ਕਰੇਗਾ ਤੇ ਵੱਧ ਵੀ ਦੇ ਸਕਦੀ।
ਤੇ ਪਿਛਲੇ ਸੂਏ ਕਿੰਨਾ ਕੁ ਚਵਾਇਆ ਸੀ ਇਹਨੇ?
ਭਾਜੀ 34 35 ਤੇ ਪਿਛਲੀ ਵਾਰ ਨਾਰਮਲ ਜੀ ਸੇਵਾ ਘਰੇਲੂ ਤੇ ਦੇਗੀ।
ਠੀਕ ਹੈ ਜੀ। ਲਓ ਬਾਈ ਜੀ, 34 35 ਲੀਟਰ ਜਿਹੜਾ ਪਿਛਲੇ ਸੂਏ ਨੇ ਪਹਿਲੇ ਦਿੱਤਾ ਵਾ ਤੇ ਇਸ ਟਾਈਮ ਜਿਹੜਾ 27 28 ਲੀਟਰ ਜਿਹੜਾ ਬਿਲਕੁਲ ਰੈਡੀ ਆ। ਤੇ ਸੂਈ ਨੂੰ ਇਹਨੂੰ ਵੀ ਕੋਈ 7 ਤੋਂ 8 ਦਿਨ ਹੋ ਗਏ ਆ। ਤੇ ਕੱਦ ਵਜਨ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਜੀ, ਬਹੁਤ ਹੀ ਜ਼ਿਆਦਾ ਤਗੜੀ ਆ। ਤੇ ਜਰਸੀ ਆ ਗਈ ਆ ਪੰਜਾਬ ਵਾਲੀ। ਬਾਕੀ ਇਹੋ ਜਿਹੇ ਪਸ਼ੂ ਦਾ ਤੁਹਾਨੂੰ ਪਤਾ ਕਿ ਗਰਮੀ 'ਚ ਵਾਧਾ ਵਾ, ਨਾ ਕੋਈ ਇਹਨੂੰ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਚੈੱਕ ਕਰ ਸਕਦੇ ਜੀ, ਕੱਦ ਵਜਨ ਬਹੁਤ ਹੀ ਚੰਗੀ ਆ ਤੇ ਬੋਦੀ ਵਾਲੀ ਵਹਿੜ ਆ ਗਈ ਆ। ਤੇ ਜਵਾਕ ਕੀ ਵੀਰ ਜੀ ਇਹਦੇ ਪਿੱਛੇ?
ਦੋਵਾਂ ਦੇ ਪਿੱਛੇ ਵੱਛੇ ਹੀ ਆ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ ਤੇ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਉਹਦੇ ਪਿੱਛੇ ਮੇਲ ਕਾਫ ਆ। ਤੇ ਬਾਕੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ।
ਚਵਾਈ ਚ ਵੀ ਬਹੁਤ ਮੋਟੀ ਲੱਗੀ ਵੀਰ ਜੀ।
ਠੀਕ ਹੈ ਜੀ।
ਬਾਕੀ ਅਸੀਂ ਹੱਥ ਦੀ ਚਵਾਈ ਤੇ ਇਹਨੇ ਚਾਹੁੰਦੇ, ਜੇ ਕੋਈ ਮਸ਼ੀਨ ਨਾਲ ਚੋਏਗਾ ਤਾਂ ਕਿਲੋ 2 ਕਿਲੋ ਦਾ ਫਰਕ ਹੀ ਹੈ।
ਠੀਕ ਹੈ ਜੀ, ਤੇ ਇਹਦਾ ਫਿਰ ਮੁੱਲ ਇਹਦਾ ਫੋਨ ਤੇ ਹੀ?
ਹਾਂਜੀ, ਫੋਨ
ਠੀਕ ਹੈ ਜੀ, ਰੋਕਿਓ ਵੀਰ ਜੀ ਮਾੜਾ ਜੀ।
ਤੇ ਚਵਾਈ ਕਰਾ ਕੇ ਦਿਖਾਉਂਦੇ ਤੁਹਾਨੂੰ ਜੀ।
ਇੱਕੋ ਇੱਕੋ। ਹਾਂਜੀ ਵੀਰ ਜੀ, ਦੋਵਾਂ ਵਹਿੜਾਂ ਦੀ ਆਪਾਂ ਬਿਲਕੁਲ ਤੁਹਾਨੂੰ ਆਪਾਂ ਲਾਈਵ ਹੀ ਚਵਾਈ ਤੇ ਪਸਮਾ ਵੀ ਆਪਾਂ ਬਿਲਕੁਲ ਚਵਾਈ ਵਿੱਚ ਹੀ ਵੀਡੀਓ ਦੇ ਦਿਖਾ ਦੇਣਾ ਵਾ, ਤੇ ਬਣੇ ਰਹੋ ਵੀਡੀਓ ਦੇ ਨਾਲ।
ਛੱਡੋ ਵੀਰ ਜੀ ਬੱਚਾ।
ਆ ਗਿਆ ਵੀਰ।
ਲਓ ਬਾਈ, ਚੈੱਕ ਕਰ ਸਕਦੇ ਤੁਸੀਂ ਆਹ ਵਾਲਾ ਮੇਲ ਕਾਫ ਇਹਦੇ ਪਿੱਛੇ।
ਰੱਖ ਲਾ ਸਾਰਾ ਕੁਝ ਹੀ ਲਾਗੇ।
ਤੇ ਵੀਡੀਓ ਵਿੱਚ ਸੌਰੀ ਤੁਹਾਨੂੰ ਇੱਕ ਦੀ ਆਪਾਂ ਚਵਾਈ ਦਿਖਾਵਾਂਗੇ ਲਾਈਵ, ਕਿਉਂਕਿ ਵੀਡੀਓ ਥੋੜ੍ਹੀ ਜਿਹੀ ਲੰਮੀ ਬਣ ਜਾਣੀ ਆ, ਇਸ ਕਰਕੇ ਇੱਕੋ ਦੀ ਆਪਾਂ ਤੁਹਾਨੂੰ ਦਿਖਾਉਣੀ ਆ ਲਾਈਵ ਚਵਾਈ। ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਸ਼ਾਂਤ ਸੁਭਾਅ ਦੀ ਆ, ਕੋਈ ਰੱਸੀ ਦੀ ਤੇ ਕੋਈ ਵੰਗੇ ਦੀ ਲੋੜ ਨਹੀਂ। ਚੈੱਕ ਕਰ ਸਕਦੇ ਬਿਲਕੁਲ ਆਪਾਂ ਤੁਹਾਡੇ ਸਾਹਮਣੇ ਲਾਈਵ ਚਵਾਈ ਦੇ ਵਿੱਚ ਦਿਖਾਵਾਂਗੇ। ਠੀਕ ਹੈ ਜੀ। ਹਾਂਜੀ ਭਾਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਪਸਮਾ, ਐਨ ਕੱਲਾ ਕੱਲਾ ਥਣ ਗੱਡਿਆ ਪਿਆ ਵਾ। ਮਹਾਰਾਜ ਜੀ, ਸਤਿ ਸ਼੍ਰੀ ਅਕਾਲ ਜੀ।
ਉਹ ਪਾਣੀ ਦੂਜੀ ਬਾਲਟੀ ਚ ਪਾ ਲੈਣਾ, ਉਧਰ ਦੂਜੀ ਚੋਣੀ ਕੋਈ ਨਹੀਂ, ਬਾਅਦ ਚ ਆ ਇੱਧਰ ਰੋਡ।
ਫੇਰ ਆ ਜਾਓ ਪਾਣੀ, ਕੋਈ ਗੱਲ ਨਹੀਂ।
ਧਾਰ ਵੀਰ ਇੱਕ ਵਾਰੀ ਚੈੱਕ ਕਰ ਲਓ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਤੁਸੀਂ, ਬਹੁਤ ਹੀ ਜ਼ਿਆਦਾ ਮੋਟੀ ਧਾਰ ਆ।
ਕੋਈ ਭੂਰ ਛੱਟਾ ਨਹੀਂ ਵੀਰ ਜੀ।
ਠੀਕ ਹੈ।
ਚੌਵਾਂ ਥਣਾਂ ਦੀ ਐ ਸਾਫ ਸੁਥਰੀ ਧਾਰ।
ਠੀਕ ਹੈ ਜੀ, ਬਹਿਣ ਦੋ ਫਿਰ ਵੀਰ ਨੂੰ, ਕਰੋ ਚਵਾਈ ਫਿਰ।
ਆ ਜਾਓ ਵੀਰ ਜੀ। ਵਿੱਚ ਲੈ ਕੇ ਚੋਲਾ, ਵਿੱਚ ਲੈ ਕੇ ਚੋਲਾ।
ਲਓ ਬਾਈ ਜੀ, ਚੈੱਕ ਕਰ ਸਕਦੇ ਤੁਸੀਂ।
ਡਿੱਗੀ ਵੱਡੀ ਰੱਖਣੀ।
ਅਗਲੇ ਥਣਾਂ ਦੀ ਚਵਾਈ ਜੇ। ਤੇ ਬਿਲਕੁਲ ਗੋਲ ਧਾਰਾਂ ਵਾ ਤੇ ਐਨ ਮੋਟੀਆਂ ਧਾਰਾਂ ਵਾ।
ਬਾਲਟੀ ਰੱਖ ਲਾ 10 ਕਿਲੋ ਵਾਲੀ।
ਬਾਲਟੀ ਰੱਖ ਦੋ, ਨਹੀਂ ਤੇ ਭਾਈ ਥੱਲੇ। ਕੋਈ ਗੱਲ ਨਹੀਂ, ਠੀਕ ਹੈ।
ਚੋਂਦੇ ਇਦਾਂ ਵੀਰ।
ਲਓ, ਆਪਣੀ ਆਪੋ ਆਪਣਾ ਹਨਾ ਤਜਰਬਾ ਹੁੰਦਾ।
ਤੇ ਚਵਾਈ ਵੀਰੇ ਦਿਖਾ ਦਿਓ, 5:15 ਵਜੇ।
ਲਓ ਭਾਈ, ਚੈੱਕ ਕਰ ਸਕਦੇ ਜੇ, 5 ਵੱਜ ਕੇ 15 ਮਿੰਟ ਹੋਏ ਆ। ਉਧਰ ਵੀ ਦਿਖਾ ਦਿਓ ਮਾੜੀ ਜਿਹੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ, 5 ਵੱਜ ਕੇ 15 ਮਿੰਟ ਹੋਏ ਆ। ਤੇ ਸਵੇਰੇ ਕਿੰਨੇ ਵਜੇ ਚੋਈ ਵੀਰ ਜੀ?
ਸਵੇਰੇ ਵੀ 5 ਵਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 5 ਤੋਂ 5 ਚਵਾਈ ਆ।
ਇਹ ਤਾਂ ਅਸਲ ਵਿੱਚ ਭਾਜੀ ਤਿੰਨ ਟਾਈਮ ਹੀ ਖੁਸ਼ ਹੋ ਕੇ ਮਿਲਦੀ ਹੈ ਕਿ ਤਿੰਨ ਟਾਈਮ ਲੋਡ ਮੰਨਦੀ ਹੈ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ 27 28 ਲੀਟਰ ਜਿਹੜਾ ਬਿਲਕੁਲ ਬੜਾ ਦੁੱਧ ਹੁੰਦਾ ਵਾ। ਤੇ ਪਿਛਲੇ ਸੂਏ ਦਾ ਇਹਦਾ 34 ਲੀਟਰ ਦੁੱਧ ਆ।
ਮਾੜਾ ਮੋਟਾ ਡੰਗਰ ਭਾਜੀ।
ਬਾਈ ਸਿੱਧੀ ਕਰ ਲਓ ਬਾਲਟੀ ਮੇਰੇ ਹਿਸਾਬ ਨਾਲ ਨਾ।
ਦੂਜੀ ਲੈ ਲਓ ਵੀਰ ਜੀ, ਭਰ ਲਓ ਨਾ ਸਿੱਧੀ ਕਰਕੇ, ਸਿੱਧੀ ਕਰਕੇ ਭਰ ਲਓ।
ਲਓ ਬਾਈ ਜੀ, ਚੈੱਕ ਕਰ ਸਕਦੇ ਜੀ ਅਗਲੇ ਥਣਾਂ ਦੀ ਚਵਾਈ ਆ ਤੇ ਬਾਲਟੀ।
ਉਹ ਬੱਚੇ ਨੇ ਲਾਇਆ ਹੋਇਆ ਦੰਦ, ਉਹਦੇ ਕਾਰਨ ਕਰਕੇ।
ਠੀਕ ਹੈ, ਠੀਕ ਹੈ।
ਹੈ ਤੇ ਮਸ਼ੀਨੀ ਚਵਾਈ ਬਿਲਕੁਲ ਪਰਫੈਕਟ ਆ ਇਹ।
ਹਾਂਜੀ ਹਾਂਜੀ।
ਜਿਹੜੀਆਂ ਵੱਡੀਆਂ ਵਹਿੜਾਂ ਵਾਸਤੇ।
ਠੀਕ ਹੈ, ਠੀਕ ਹੈ।
ਲੋ ਭਾਜੀ, ਇੱਕ ਬਾਲਟੀ ਬਿਲਕੁਲ ਕੰਢਿਓਂ ਕੰਢੀ ਹੋ ਗਈ ਤੇ ਚੈੱਕ ਕਰ ਸਕਦੇ ਤੁਸੀਂ ਭਾਜੀ, ਲਾਗੇ ਰੱਖ ਲਿਓ। ਤੇ ਦੂਜੀ ਬਾਲਟੀ ਜਿਹੜੀ ਬਿਲਕੁਲ, ਇੱਕ ਮਿੰਟ ਵੀਰ, ਉਹ ਦਿਖਾ ਦੇਣੀ ਬਾਲਟੀ ਖਾਲੀ ਮਾੜੀ ਜਿਹੀ ਦਿਖਾ ਦਿਓ। ਹਾਂਜੀ, ਠੀਕ ਹੈ ਜੀ।
ਗਾੜ ਦੀ
ਹੂੰ?
ਗਾੜ ਦੀ ਪਤਾ ਨਹੀਂ।
ਹਾਂਜੀ, ਅਰੇ ਬਾਈ ਜੀ, ਚੈੱਕ ਕਰ ਸਕਦੇ ਤੁਸੀਂ, ਹਜੇ ਗਾੜ ਦੀ ਚਵਾਈ ਆ। ਇੱਕ ਬਾਲਟੀ ਬਿਲਕੁਲ ਕੰਢਿਓਂ ਕੰਢੀ ਕਰਕੇ ਤੇ ਸਾਈਡ ਤੇ ਰੱਖ ਦਿੱਤੀ ਆ।
ਹਾਂਜੀ, ਲਾ ਲਓ, ਲਾ ਲਓ, ਕੋਈ ਨਹੀਂ।
ਕੋਈ ਗੱਲ ਨਹੀਂ।
ਠੀਕ।
ਠੀਕ ਠੀਕ ਆ ਬਾਈ, ਅਗਲੇ ਥਾਂ ਦੀ ਚਵਾਈ ਜਿਹੜੀ, ਠੀਕ ਹੈ ਜੀ।
ਠੀਕ ਤੁਹਾਡੇ।
ਤੇ ਆਹ ਜਿਹੜੇ ਮਗਰ ਦੇ ਥਣਾਂ ਦੀ ਚਵਾਈ ਹੈ ਤੇ ਇਹ ਵੀ ਬਿਲਕੁਲ ਗੋਲ ਧਾਰਾਂ ਤੇ ਮੋਟੀਆਂ ਧਾਰਾਂ ਵਾ, ਕੋਈ ਭੂਰ ਕੋਈ ਛੱਟਾ ਨਹੀਂ ਹੈਗਾ।
ਹਾਂ, ਨਹੀਂ ਕੋਈ ਗੱਲ
ਨਹੀਂ, ਮੈਨੂੰ ਕੋਈ।
ਚਾਹੀਦੀ ਹੋਰ ਬਾਲਟੀ ਲਿਆ।
ਚੈੱਕ ਕਰ ਸਕਦੇ ਬਿਲਕੁਲ ਸ਼ਾਂਤ ਸੁਭਾਅ ਆ, ਚਾਰ ਪੰਜ ਜਾਣੇ ਲਾਗੇ ਖੜੇ ਆ।
ਵਿਖਾਉਣੀ ਬਾਲਟੀ ਉਠਾ ਲਓ, ਦੂਜੀ ਬਾਲਟੀ ਹੈਗੀ ਉਹ। ਹਾਂ।
ਕਰ ਲਓ ਬਾਲਟੀ ਭਾਜੀ ਸਿੱਧੀ ਥੋੜ੍ਹੀ ਜਿਹੀ।
ਦੇ ਦਿਓ ਬਾਲਟੀ।
ਲਓ ਬਾਈ, ਚੈੱਕ ਕਰ ਸਕਦੇ, ਦੂਜੀ ਬਾਲਟੀ ਵੀ ਐਨ ਕੰਢਿਓ ਕੰਢੀ ਹੋ ਗਈ ਆ। ਤੇ ਕਰੋ ਚੈੱਕ ਤੁਸੀਂ। ਤੇ ਆਹ ਵਾਲੀਆਂ ਦੋਵੇਂ ਬਾਲਟੀਆਂ ਖਾਲੀ ਦਿਖਾ ਦਿਆ ਕਰੋ।
ਆਹ ਬਾਲਟੀ ਦਿਖਾ ਦੇ।
ਠੀਕ ਹੈ ਵੀਰ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਜੀ, ਅਡਰ ਕੁਆਲਿਟੀ ਨਾਲ ਦੀ ਨਾਲ ਹੀ ਐ ਇਕੱਠੀ ਹੁੰਦੀ ਜਾਂਦੀ ਆ। ਵੀਡੀਓ ਵਿੱਚ ਤੁਸੀਂ ਵੇਖ ਸਕਦੇ ਜੇ ਕਿ ਐ ਟਾਈਟ ਹੋਈ ਪੂਰੀ।
20 ਕੁ ਦਿਨਾਂ ਤੋਂ ਬਾਅਦ ਬਿਲਕੁਲ ਨੁਚੜ ਜੇ ਕਰੇਗੀ, ਐ ਪੂਣੀ ਹੋ ਜਾ ਕਰੇਗੀ। ਅਜੇ ਥੋੜਾ ਜਿਹਾ ਤੁਹਾਨੂੰ ਪਤਾ ਜਦੋਂ ਤਾਜ਼ਾ ਸੂਆ ਡੰਗਰ ਥੋੜਾ ਜਿਹਾ ਵਿਖਾਲਾ ਰੱਖਦਾ, ਨਾਰਮਲ ਜਿਹਾ।
ਠੀਕ ਹੈ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ। ਬਾਕੀ ਫਿਰ ਵੀ ਬੜਾ ਫਰਕ ਪੈ ਗਿਆ।
ਇਹ ਤਾਂ ਖਾਲੀ ਹੋ ਜਾਣਾ ਬਿਲਕੁਲ ਚੱਡਾ।
ਠੀਕ ਹੈ ਜੀ।
ਇਹੋ ਹੀ ਚੱਡੇ ਦੁੱਧ ਕੱਢਦੇ ਆ ਜੀ ਜਿਹੜੇ ਥੱਲੇ ਬੜੇ ਬੜੇ ਤਗੜੇ ਐ ਲਮਕਾਈਆਂ ਫਿਰਦੀਆਂ ਉਹਨਾਂ ਦੇ।
ਹਾਂਜੀ ਹਾਂਜੀ। ਮਤਲਬ ਹੋ ਜਾਂਦਾ ਹਿਸਾਬ ਨਾਲ ਤੇ
ਹਾਂਜੀ ਹਾਂਜੀ।
ਬਾਕੀ ਤੁਸੀਂ ਚੈੱਕ ਕਰ ਸਕਦੇ, ਸ਼ਾਈਨਿੰਗ ਸ਼ੂਨਿੰਗ ਬਹੁਤ ਹੀ ਜ਼ਿਆਦਾ ਵਾ ਵੈੜ ਦੇ ਵਿੱਚ। ਤੇ ਕੱਦ ਵਜਨ ਵੀ ਬਹੁਤ ਜ਼ਿਆਦਾ ਚੰਗੀ ਆ ਤੇ ਪਲੀ ਪੁਲੀ ਬਹੁਤ ਜ਼ਿਆਦਾ ਵਾ। ਤੇ ਸਾਂਭ ਚਲੋ ਕਿਸੇ ਵੀਰ ਭਰਾ ਨੇ ਬਹੁਤ ਜ਼ਿਆਦਾ ਚੰਗੀ ਕੀਤੀ ਆ।
ਭਾਜੀ ਜੂਨ ਜੁਲਾਈ ਦੀ ਪਰਵਾਹ ਹੀ ਕੋਈ ਨਹੀਂ ਇਹਨੂੰ।
ਹਾਂਜੀ ਹਾਂਜੀ ਹਾਂਜੀ। ਗਾਂਹ ਗਰਮੀ 'ਚ ਚੱਲਣੇ ਇਹੋ ਜਿਹੇ ਪਸ਼ੂ ਹੁਣ।
ਹਾਂਜੀ ਹਾਂਜੀ। ਨਾ ਠੰਡ ਦੀ ਇਹਨਾਂ ਨੂੰ ਕੋਈ ਪਰਵਾਹ ਹੈ ਨਾ ਗਰਮੀ।
ਹਾਂਜੀ ਹਾਂਜੀ, ਬਿਲਕੁਲ ਜੀ।
ਹਾਂ।
ਲਾ ਦੋ, ਲਾ ਦੋ, ਲਾ ਦੋ, ਕੋਈ ਗੱਲ ਨੀ।
ਹਾਂਜੀ। ਚਲ ਜਿਹੜਾ ਥੋੜਾ ਬਹੁਤਾ ਨਹੀਂ ਤੇ ਜਵਾਕ ਨੂੰ ਛੱਡ ਦਿਓ, ਕੋਈ ਰਹਿਣ ਦਿਓ, ਕੋਈ ਗੱਲ
ਜਵਾਕ ਨੂੰ ਛੱਡ ਦੋ ਥੋੜਾ ਜਿਹਾ। ਡੋਕੇ ਡਾਕੇ ਹੀ ਆ।
ਨੀ। ਠੀਕ ਹੈ ਜੀ। ਇੱਥੇ ਰੱਖ ਦਿਓ ਵੀਰ ਜੀ, ਲਾਗੇ ਬਾਲਟੀ ਵੀ। ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਯਾਰ, ਤਿੰਨ ਬਾਲਟੀਆਂ ਵਾ ਦੁੱਧ ਦੀਆਂ ਇੱਕ ਟਾਈਮ ਦੀਆਂ, ਢਾਈ ਲਾਓ ਹਨਾ, ਢਾਈ ਬਾਲਟੀਆਂ ਜੇ ਇੱਕ ਟਾਈਮ ਦੀਆਂ ਤੇ 27 28 ਲੀਟਰ ਜਿਹੜਾ ਵੀਰ ਕਹਿੰਦਾ ਕਿ ਇਸ ਟਾਈਮ ਬਿਲਕੁਲ ਰੈਡੀ ਆ। ਬਾਕੀ ਤੁਹਾਨੂੰ ਹੁਣ ਅਡਰ ਕੁਆਲਿਟੀ ਆਪਾਂ ਦਿਖਾਉਂਦੇ ਆ ਲਾਗੇ ਤੋਂ। ਚੈੱਕ ਕਰ ਸਕਦੇ ਜੀ, ਬਿਲਕੁਲ ਐ ਢਿੱਲਾ ਹੋ ਗਿਆ ਹਵਾਨਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।